RAILWAY RECURITMENT ਬੋਰਡ ਵੱਲੋਂ ਜੀ ਇੱਕ ਲੱਖ ਤੀਹ ਹਜ਼ਾਰ ਪੋਸਟਾਂ ਦਾ ਐਲਾਨ ਕਰ ਦਿੱਤਾ ਗਿਆ ਗਾ। ਇਹ ਪੋਸਟਾਂ ਦੇ ਫਾਰਮ ਜਲਦੀ ਹੀ ਆਨਲਾਈਨ ਹੋ ਜਾਣਗੇ। ਆਰਪੀਐਫ ਨੇ ਜੀ ਇਹਨਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ ਹੈਗਾ। ਹਰੇਕ ਭਾਗ ਦੀ ਅਸੀਂ ਡਿਟੇਲ ਵਿੱਚ ਗੱਲ ਕਰਾਂਗੇ। ਹੁਣ ਜੀ ਅਸੀਂ ਪਹਿਲੇ ਭਾਗ ਦੀ ਗੱਲ ਕਰਦੇ ਹਾਂ। ਇਹਦੇ ਫਾਰਮ ਜੀ ਇੱਕ ਮਾਰਚ ਤੋਂ ਸ਼ੁਰੂ ਹੋ ਰਹੇ ਆ। ਨਾਨ ਟੈਕਨੀਕਲ ਪਪੂਲਰ ਕੈਟਾਗਰੀ ਦੀਆਂ ਪੋਸਟਾਂ ਇਹਨਾਂ ਵਿੱਚ ਆਉਂਦੀਆਂ ਜੀ। ਇਹਨਾਂ ਵਿੱਚ ਕਲਰਕ ਰੱਖਣੇ ਆ, ਜਿਵੇਂ junior clerk cum typist, accounts clerk cum typist, trains clerk ਅਤੇ ਹੋਰ ਵੀ ਕਈ ਤਰ੍ਹਾਂ ਦੇ ਕਲਰਕ ਇਸ ਵਿੱਚ ਆ ਜਾਂਦੇ ਹਨ ਜੀ। ਅਸੀਂ ਹੁਣ ਭਾਗ ਦੂਜੇ ਦੀ ਗੱਲ ਕਰਾਂਗੇ। ਭਾਗ ਦੂਜੇ ਦੇ ਫਾਰਮ ਚਾਰ ਮਾਰਚ ਤੋਂ ਸ਼ੁਰੂ ਹੋ ਰਹੇ ਆ ਜੀ। ਪੈਰਾਮੈਡੀਕਲ ਸਟਾਫ ਦੀਆਂ ਪੋਸਟਾਂ ਇਹ। ਇਹਦੇ ਵਿੱਚ ਮੈਡੀਕਲ ਸਟਾਫ ਰੱਖਣਾ ਜੀ, ਜਿਵੇਂ staff nursing, health and malaria inspector, pharmacist, lab assistant ਅਤੇ ਹੋਰ ਵੀ ਕਈ ਸਟਾਫ ਮੈਂਬਰ ਇਸ ਵਿੱਚ ਰੱਖਣੇ ਆ ਜੀ। ਭਾਗ ਤੀਜੇ ਦੀ ਗੱਲ ਕਰਦੇ ਹਾਂ ਜੀ ਅਸੀਂ। ਭਾਗ ਤੀਜੇ ਦੇ ਜਿਹੜੇ ਫਾਰਮ ਹੈ ਜੀ, ਅੱਠ ਮਾਰਚ ਤੋਂ ਸ਼ੁਰੂ ਹੋ ਰਹੇ ਹੈਗੇ। ਇਹਦੇ ਵਿੱਚ ਮਿਨਿਸਟਰੀਅਲ ਐਂਡ ਇਸੋਲੇਟਡ ਕੈਟਾਗਰੀ ਦੀਆਂ ਪੋਸਟਾਂ ਜੀ ਇਹ, ਜਿਵੇਂ ਸਟਾ ਇਹਦੇ ਵਿੱਚ ਸਟੈਨੋਗ੍ਰਾਫਰ ਰੱਖਣੇ ਆ ਜੀ, ਚੀਫ ਅਸਿਸਟੈਂਟ, ਜੂਨੀਅਰ ਟਰਾਂਸਲੇਟਰ ਜੀ ਰੱਖਣੇ ਆ ਜੀ ਇਹਦੇ ਵਿੱਚ, ਅਤੇ ਮਤਲਬ ਕਈ ਤਰ੍ਹਾਂ ਦੀਆਂ ਹੋਰ ਵੀ ਇਹਦੇ ਵਿੱਚ ਮਹੱਤਵਪੂਰਨ ਪੋਸਟਾਂ ਜੀ। ਇਹਨਾਂ ਤਿੰਨੇ ਭਾਗਾਂ ਨੂੰ ਜੀ ਇੱਕ ਲੱਖ ਤੀਹ ਹਜ਼ਾਰ ਵਿੱਚੋਂ ਤੀਹ ਹਜ਼ਾਰ ਅਸਾਮੀਆਂ ਆਉਂਦੀਆਂ ਜੀ। ਮਤਲਬ ਇਹ ਤਿੰਨੇ ਭਾਗਾਂ ਵਿੱਚ ਤੀਹ ਹਜ਼ਾਰ ਅਸਾਮੀਆਂ ਤੁਹਾਨੂੰ ਮਿਲਣਗੀਆਂ। ਹੁਣ ਅਸੀਂ ਚੌਥੇ ਭਾਗ ਦੀ ਗੱਲ ਕਰ ਰਹੇ ਹਾਂ ਜੀ, ਜਿਹਦੇ ਫਾਰਮ ਬਾਰਾਂ ਮਾਰਚ ਤੋਂ ਸ਼ੁਰੂ ਹੋ ਰਹੇ ਆ ਜੀ। ਇਹ ਟੈਕਨੀਕਲ ਡਿਪਾਰਟਮੈਂਟ ਦੀਆਂ ਪੋਸਟਾਂ ਜੀ। ਇਹ ਬਹੁਤ ਮਹੱਤਵਪੂਰਨ ਭਾਗ ਹੈ, ਕਿਉਂਕਿ ਇਹਦੇ ਵਿੱਚ ਇੱਕ ਲੱਖ ਅਸਾਮੀਆਂ ਆਉਂਦੀਆਂ ਜੀ। ਇੱਕ ਲੱਖ ਤੀਹ ਹਜ਼ਾਰ ਵਿੱਚੋਂ ਇੱਕ ਲੱਖ ਅਸਾਮੀਆਂ ਸਿਰਫ ਇਸੇ ਭਾਗ ਵਿੱਚ ਹੀ ਆਉਂਦੀਆਂ ਹਨ। ਇਹਦੇ ਵਿੱਚ ਜੀ ਜਿਹਨੇ ਡਿਪਲੋਮਾ ਕੀਤਾ ਗਾ ਇਲੈਕਟ੍ਰੀਕਲ ਦਾ, ਇੰਜੀਨੀਅਰਿੰਗ ਦਾ, ਮਕੈਨੀਕਲ ਦਾ, ਐਸ ਐਨ ਟੀ ਡਿਪਾਰਟਮੈਂਟ ਦੀਆਂ ਪੋਸਟਾਂ ਇਹਦੇ ਵਿੱਚ ਆਉਂਦੀਆਂ ਹਨ। ਇਹਦੇ ਵਿੱਚ ਕਈ ਹੋਰ ਵੀ ਡਿਪਲੋਮੇ ਵਾਲੇ ਤੁਹਾਨੂੰ ਦੱਸ ਦਿਆਂਗੇ ਕੈਟਾਗਰੀ ਵੀ ਕਿਹੜੀਆਂ ਕਿਹੜੀਆਂ ਆਉਣਗੀਆਂ। ਇਹਦੀ ਇੱਕ ਹੋਰ ਨੋਟੀਫਿਕੇਸ਼ਨ ਆ ਰਹੀ ਆ, ਉਸ ਦੇ ਹਿਸਾਬ ਨਾਲ ਇੱਕ ਅਗਲੀ ਵੀਡੀਓ ਬਣਾਈ ਜਾਵੇਗੀ। ਫੀਸ ਦੇ ਸੰਬੰਧ ਵਿੱਚ ਵੀ ਤੁਹਾਨੂੰ ਕੋਈ ਜ਼ਰੂਰੀ ਗੱਲਾਂ ਦੱਸ ਦਈਏ ਜੀ। ਜਿਹੜੇ ਐਸ ਸੀ ਹੈ, ਐਸ ਟੀ ਹੈ, ਐਕਸ ਸਰਵਿਸਮੈਨ ਹੈ, ਪੀ ਡਬਲਯੂ ਬੀ ਡੀ ਹੈ, ਫੀਮੇਲਸ ਹੈ, ਟਰਾਂਸਜੈਂਡਰ ਹੈ, ਮਿਨੋਰਟੀ 'ਚ ਆਉਂਦੇ ਹੈ, ਇਕਨੋਮਿਕਲੀ ਜਿਹੜੇ ਬੈਕਵਰਡ ਕਲਾਸਿਸ ਦੀ ਫੀਸ ਜੀ ਢਾਈ ਸੌ ਰੁਪਈਆ ਰੱਖੀ ਗਈ ਹੈ। ਬਾਕੀ ਸਾਰਿਆਂ ਦੀ ਕੈਟਾਗਰੀ ਦੀ ਫੀਸ ਪੰਜ ਸੌ ਰੁਪਈਆ ਜੀ। ਇਹ ਜੀ ਵੀਡੀਓ janak ਜਨਰਲ ਸਟੋਰ ਦੁਆਰਾ ਬਣਾਈ ਜਾ ਰਹੀ ਹੈਗੀ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਜਾਣੋ ਹਰ ਇੱਕ ਆਉਣ ਵਾਲੀਆਂ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਪੂਰੀ ਡਿਟੇਲ ਵਿੱਚ। ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਜੀ, ਅਸੀਂ ਇਸ ਸੰਬੰਧ ਵਿੱਚ ਇੱਕ ਹੋਰ ਵੀਡੀਓ ਬਣਾਵਾਂਗੇ। ਜਦੋਂ ਆਨਲਾਈਨ ਫਾਰਮ ਇਸ ਦੇ ਚੱਲ ਪਏ ਤਾਂ ਇੱਕ ਹੋਰ ਵੀਡੀਓ ਬਣਾਈ ਜਾਊਗੀ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਜਾਣੋ ਹਰ ਇੱਕ ਪੋਸਟ ਬਾਰੇ ਜਾਣਕਾਰੀ ਪੂਰੀ ਡਿਟੇਲ ਵਿੱਚ।